ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਦੇਖਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਅੱਜ ਆਪਾਂ ਫਿਰ ਆਪਣੇ ਪਿੰਡ ਭਾਈ ਰੂਪਾ ਵਿੱਚ ਪਹੁੰਚੇ ਆ। ਆ ਵੀਰ ਕੋਲ ਤੋਕੜ ਵਹਿੜ ਆ। ਇਹਦੇ ਬਾਰੇ ਬਾਈ ਜੀ ਤੋਂ ਨੌਲੇਜ ਲੈ ਕੇ ਦੱਸਦੇ ਆ। ਪਹਿਲਾਂ ਨਾਮ ਤੇ ਐਡਰੈਸ ਪੁੱਛਾਂਗੇ। ਬਾਕੀ ਬੈੜ ਦੋ ਘੜੀਆਂ ਦੇਖਣ ਵਾਲੀ ਐ, ਇਦਾਂ ਦੀ ਗੱਲ ਨਹੀਂ ਹੈਗੀ। ਵੀਡੀਓ ਦੇਖ ਕੇ ਜਾਣਾ ਤੁਸੀਂ, ਛੱਡਣੀ ਨਹੀਂ ਬੈੜ। ਸਮੀ ਪਲੀ ਪੂਰੀ ਆ, ਕਿਸੇ ਕਿਸਮ ਦੀ ਘਾਟ ਨਹੀਂ ਹੈਗੀ ਵੀ। ਹੁਣ ਆਪਾਂ ਬਾਈ ਜੀ ਤੋਂ ਨਾਮ ਤੇ ਐਡਰੈਸ ਪੁੱਛਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਪਹਿਲਾਂ ਆਪਣਾ ਪੂਰਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜੀ ਜੱਗਾ ਸਿੰਘ।
ਹਾਂਜੀ।
ਪਿੰਡ ਗਵਾਲ ਮਲੇਰਾਂ ਦਾ।
ਹਾਂਜੀ।
ਪਿੰਡ ਭਾਈ ਰੂਪਾ।
ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਉਨਾਹਠ ਛਿਹੱਤਰ ਅੱਠ ਬਾਨਵੇਂ।
ਇਹ ਬੈੜ ਆਪਣੀ ਕਿਹੜਾ ਸੂਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਤੇ ਅੱਗੇ ਗੱਭਣ ਹੈਗੇ ਆ?
ਹਾਂ, ਗੱਭਣ ਹੈਗੀ, ਵੀਹ ਦਿਨ ਹੋ ਗਏ ਬਾਈ ਦਿਨ ਦੀ ਗੱਭਣ ਇਹਨਾਂ ਦੇ।
ਵੀਹ ਬਾਈ ਦਿਨ ਹੋ ਗਏ।
ਹਾਂ।
ਤੇ ਆਪਣਾ ਇੱਕ ਵਾਰੀ ਥੋੜੀ ਤੋਰ ਕੇ ਦਿਖਾਓ।
ਤੋਰਨ ਬਾਹਰ ਬਾਹਰ ਚੱਲਾਂਗੇ, ਅੰਦਰ ਲਿਆਵਾਂ?
ਅੰਦਰ ਨੂੰ ਕਰ ਲਓ, ਇੱਧਰ ਨੂੰ ਕਰ ਲਓ। ਦੇਖੋ ਜੀ, ਵੈੜ ਦੀ ਸ਼ਾਈਨਿੰਗ ਵਗੈਰਾ ਪੂਰੀ ਆ।
ਹੈ।
ਬਾਕੀ ਸਮੀ ਬੜੀ ਪੂਰੀ ਆ। ਦੁੱਧ ਕਿੰਨਾ ਤਿਆਰ ਹੈ ਬਾਈ ਜੀ?
ਉਹ ਛੇ ਕਿਲੋ।
ਛੇ ਕਿਲੋ ਤਿਆਰ ਹੈਗਾ ਤਾਂ ਦੋਨੇ ਬੜੀ ਮਿਲਦੀ ਆ?
ਹਾਂ ਹਾਂ ਹਾਂ, ਬੋਲ ਨਹੀਂ।
ਬੱਚਾ ਹੈ ਨਹੀਂ?
ਨਾ, ਬੱਚਾ ਹੈ ਨਹੀਂ।
ਵੀ ਵੈੜ ਦੀ ਸ਼ਾਈਨਿੰਗ ਵਗੈਰਾ ਦੇਖਣ ਵਾਲੀ ਦੋ ਘੜੀਆਂ। ਤੁਸੀਂ ਵੀਡੀਓ ਦੇਖ ਕੇ ਜਾਣੇ, ਤੁਹਾਡਾ ਮੱਲੋ ਮੱਲੀ ਮਨ ਕਰੂਗਾ ਵੈੜ ਖਰੀਦਣ ਨੂੰ। ਕਿਸੇ ਕਿਸਮ ਦੀ ਕਿਸੇ ਪਾਸੇ ਖੁੰਝੀ ਨਹੀਂ ਹੈਗੀ। ਬਾਈ ਤੋਂ ਪੁੱਛਦੇ ਆ, ਇਹਦੇ ਬਾਰੇ ਜਾਣਕਾਰੀ ਲੈ ਕੇ ਦੱਸਦੇ ਆ ਤੁਹਾਨੂੰ ਵੀ ਟੀਕਾ ਭਰਾਉਣ ਕਿੰਨੇ ਦਿਨ ਹੋ ਗਏ ਬਾਈ ਜੀ?
ਬਾਈ ਦਿਨ ਹੋ ਗਏ, ਤੀਹ ਦਿਨ। ਚਲੋ।
ਬਾਈ ਤੇਈ ਦਿਨ ਹੋ ਗਏ।
ਹਾਂ।
ਤੇ ਰੇਟ ਕਿੰਨਾ ਕਰੋਗੇ ਇਹਦਾ ਲੈਣ ਦੇਣ ਦਾ?
ਲੈਣ ਦੇਣ ਅਠਾਰਾਂ ਹਜ਼ਾਰ ਤੋਂ ਘੱਟ ਦੇਣੀ ਨਹੀਂ ਆਪਾਂ, ਰੇੜੇ ਦਾ ਮਰਜ਼ੀ ਕਰਾ ਲੇ।
ਆ ਦੇਖੋ, ਬਾਈ ਜੀ ਨੇ ਇੱਕੋ ਹੀ ਗੱਲ ਮੁਕਾਤੀ। ਬਾਕੀ ਬਾਈ ਜੀ ਪੰਦਰਾਂ ਅਠਾਰਾਂ ਹਜ਼ਾਰ ਦੀ ਤਾਂ ਇਹ ਬੱਚੀ ਆਉਂਦੀ ਆ ਪੰਜ ਛੇ ਮਹੀਨੇ ਸਾਲ ਦੀ। ਇਹ ਦੁੱਧ ਵੀ ਦਿੰਦੀ ਆ ਛੇ ਸੱਤ ਕਿਲੋ। ਬਾਕੀ ਬਾ- ਬਾਈ ਦਾ ਥੋੜਾ ਸ਼ੂਗਰ ਦਾ ਮਰੀਜ਼ ਆ, ਸਾਂਭ ਸੂੰਭ ਹੈ ਨਹੀਂ ਇੰਨੀ। ਇਹੀ ਬੈਠ ਕਿਤੇ ਚੰਗੀ ਖੁਰਾਕ ਖਰੂਕ ਪਾ ਕੇ ਦੁੱਧ ਵੀ ਦਸ ਬਾਰਾਂ ਲੀਟਰ ਕਰਿਆ ਹੋਊਗੀ। ਬਾਕੀ ਰੇਟ ਵੀ ਜਾਇਜ਼ ਆ ਬਾਈ ਜੀ।
ਬੈੜ ਦੀ ਸ਼ਾਈਨਿੰਗ ਵਗੈਰਾ ਰਾਜੀ ਸਮੀ ਪਲੀ ਵੈਸੇ ਤਾਂ। ਬਾਈ ਜੀ, ਖੁਰਾਕ ਖੁਰਕ ਕਿਹੜੀ ਪਾਉਂਦੇ ਹੋ ਤੁਸੀਂ?
ਤੇਰਾ ਤਾਂ ਘਾਹ ਪਈ ਆ, ਪੜਾ ਮੈਂ ਕਿਹੜਾ ਪੜਿਆ ਵਾਂ, ਘਾਹ ਪਈ ਇੱਥੇ ਵੇਖ ਲਈ ਜਿਹੜੀ ਅੰਦਰ ਪਈ ਆ।
ਅੱਛਾ, ਆਮ ਹੀ ਖੁਰਾਕ ਜੀ ਜਾਂਦੇ ਨੇ।
ਹਾਂ ਹਾਂ, ਮੈਂ ਬਸ।
ਚਲੋ, ਤੇ ਬਾਕੀ ਆਪਣਾ ਇੱਕ ਵਾਰੀ ਨਾਮ ਤੇ ਐਡਰੈਸ ਦੁਬਾਰਾ ਦੱਸ ਦਿਓ।
ਜੱਗਾ ਮੇਰੇ ਗਵਾਲ ਮੰਡੇਰਾਂ ਦਾ।
ਹਾਂਜੀ।
ਪਿੰਡ ਭਾਈ ਰੂਪਾ।
ਜੀ।
ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਉਨਾਹਠ ਛਿਹੱਤਰ ਅੱਠ ਬਾਨਵੇਂ।
ਹਾਂਜੀ, ਇਹ ਇਹਨਾਂ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਲਾਵਾਂਗੇ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਲੋਕੇਸ਼ਨ ਬਾਰੇ ਵੀ ਜਾਣਕਾਰੀ ਲੈ ਸਕਦੇ ਹੋ। ਬਾਕੀ ਬੈੜ ਬਾਰੇ ਕੋਈ ਹੋਰ ਪੁੱਛਗਿੱਛ ਕਰਨੀ ਆ ਤਾਂ ਬਾਈ ਜੀ ਤੋਂ ਫੋਨ ਤੇ ਕਨੈਕਟ ਕਰਕੇ, ਵੈਸੇ ਤਾਂ ਸਾਰਾ ਕੁਝ ਦੱਸਤਾ ਇਹਨਾਂ ਨੇ, ਫਿਰ ਵੀ ਜੇ ਕਿਸੇ ਕਿਸਮ ਦੀ ਕੋਈ ਘਾਟ ਰਹਿੰਦੀ ਆ ਤਾਂ ਇਹਨਾਂ ਤੋਂ ਫੋਨ ਤੇ ਤੁਸੀਂ ਪੁੱਛ ਸਕਦੇ ਆ। ਓਕੇ ਬਾਈ, ਸਤਿ ਸ਼੍ਰੀ ਅਕਾਲ।